ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਮੋਗੇ ਜ਼ਿਲ੍ਹੇ ਦਾ ਮਨਮੱਤਾ ਨਗਰ ਆ ਪਿੰਡ ਘੱਲ ਕਲਾਂ, ਤੇ ਘੱਲ ਕਲਾਂ ਪਿੰਡ ਦੇ ਵਿੱਚ ਕੌਰ ਸਿੰਘ ਸਰਪੰਚ ਦੇ ਘਰੇ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਤਿੰਨ ਜਾਨਵਰ ਤੋਂ ਚਾਰ ਜਾਨਵਰ ਦਿਖਾਊਂਗਾ, ਚਾਰਾਂ ਦੇ ਵਿੱਚੋਂ ਇੱਕ ਟੌਪ ਜਰਸੀ ਦਿਖਾਊਂਗਾ ਮਿੱਤਰੋ ਤੇ ਤਿੰਨ ਮੱਝਾਂ ਦਿਖਾਊਂਗਾ ਮਿੱਤਰੋ ਤੁਹਾਨੂੰ। ਇੱਕ ਤਿੰਨੇ ਮਈਆਂ ਸੂਈਆਂ ਹੀ ਆ ਨਾ ਵੀਰੇ?
ਸੂਈਆਂ ਤਿੰਨੇ ਸੂਈਆਂ ਸੂਈ।
ਤਿੰਨੇ ਮਈਆਂ ਸੂਈਆਂ ਤਿਆਰ ਦੁੱਧ ਵਾਲੀਆਂ ਹੋਣਗੀਆਂ। ਕਰਦੇ ਆਂ ਗੱਲਬਾਤ ਆਪਾਂ ਭਰਾ ਦੇ ਨਾਲ, ਕਿਉਂਕਿ ਖਾਲਾ ਜੀ ਦਾ ਵਾੜਾ ਨਹੀਂਗਾ ਇਸ ਰੁੱਤ ਦੇ ਵਿੱਚ ਸੱਜਰ ਮੈਂਹ ਲੱਭਣਾ, ਇਹ ਵੀ ਬਹੁਤ ਜੁੱਧ ਲੱਗਦਾ ਬਾਈ ਸੱਜਰ ਮੈਂਹ ਲੈਣ ਦੇ ਵਿੱਚ ਆਹ ਰੁੱਤ ਦੇ ਵਿੱਚ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ ਬਾਬੇ।
ਹੋਰ ਕੌਰ ਬਾਈ, ਘਰ ਪਰਿਵਾਰ ਸਾਰੇ
ਠੀਕ ਆ ਜੀ। ਨਹੀਂ, ਮੈਂ ਮਈਆਂ ਕੌਰ ਸਰਪੰਚ ਦੀਆਂ ਜੀ।
ਠੀਕ ਆ?
ਮੇਰਾ ਨਾਂ ਗੁਰਪ੍ਰੀਤ ਆ।
ਤੇਰਾ ਨਾਂ ਗੁਰਪ੍ਰੀਤ, ਠੀਕ ਆ, ਸੌਰੀ ਬਾਈ।
ਗੋਪੀ। ਹਾਂ ਹਾਂ,
ਅੱਛਾ ਗੁਰਪ੍ਰੀਤ ਵੀਰੇ, ਫਿਰ ਜਾਨਵਰ ਅੱਜ ਹੈਗੇ ਆਪਣੇ ਕੋਲੇ ਚਾਰ ਹਨਾ, ਤੇ ਤੂੰ ਮਈਆਂ ਯਾਰ ਤਿੰਨ ਚਾਰ ਕਰੀ ਹੋਣਾ, ਮੈਂ ਤਾਂ ਇੱਕ ਲੱਭਣੀ ਔਖੀ ਹੋਈ ਖੜੀ ਆ।
ਚਾਰ ਆ ਜੀ। ਬਸ ਦਾਤੇ ਦੀ ਕਿਰਪਾ ਪਹਿਲੇ ਦਿਨੋਂ ਹੀ ਮਈਆਂ ਦਾ ਭਾਵੇਂ ਕੋਈ 100 ਮੈਂ ਕਹਦੇ, ਆਪਾਂ 100 ਵੀ ਹਾਜ਼ਰ ਕਰ ਦਿਆਂਗੇ।
ਠੀਕ ਆ, ਠੀਕ ਆ, ਮੰਨ ਲਾ ਵੀ ਨਾਮ ਆ ਬਾਬੇ ਦੀ ਕਿਰਪਾ ਹਨਾ।
ਹਾਂ, ਬਸ ਐਂ ਆ ਜੀ। ਨਹੀਂ, ਤੋਰਾ ਫੇਰਾ ਜ਼ਿਆਦਾ ਥੋੜੇ ਲਿੰਕ ਵੱਧ ਰੱਖੀ ਦੇ ਆ ਹਰੇਕ ਨਾਲ।
ਨਹੀਂ ਸਿਆਣੀ ਗੱਲ ਆ, ਵਪਾਰ ਲਿੰਕ ਦਾ ਵੀਰੇ ਸਹੀ ਤਾਂ ਹਨਾ।
ਚਲੋ ਹਾਂ, ਲਿੰਕ ਦਾ ਜੀ।
ਅੱਛਾ ਗੁਰਪ੍ਰੀਤ ਬਾਈ, ਅੱਜ ਜਾਨਵਰ ਹੈਗੇ ਆਪਣੇ ਕੋਲ ਚਾਰ।
ਚਾਰ ਜੀ।
ਪਹਿਲੇ ਨੰਬਰ ਤੇ ਆ ਬੱਲੀ ਝੋਟੀ ਆ ਜਿਹੜੀ ਵੀਰੇ ਨੀਲੀ ਨੂੰ ਹੱਥ ਮਾਰਦੀ, ਇਹਦੀ ਕੀ ਡਿਟੇਲ ਆ ਵੀਰੇ?
ਇਹਦੇ ਬਈ 10 ਕਿਲੋ ਦੁੱਧ ਆ ਜੀ। ਇਹਨੂੰ 15 ਤੋਂ 20 ਦਿਨ ਹੋ ਗਏ, 20 ਤੋਂ ਅੰਦਰ ਆ ਜੀ। 15 ਲਾ ਲਓ ਜਾਂ 15 ਤੋਂ 20 ਦਿਨ ਦੇ ਵਿਚਾਲੇ ਆ ਜੀ ਸੂਆ।
ਠੀਕ, ਸੂਈ ਹੋਈ।
ਸੀਲ ਸਾਊ ਠੰਡੀ ਆ ਜੀ, ਚਵਾਈ ਮੋਟੀ ਮੋਟੀ ਆ।
ਠੀਕ ਆ ਵੀਰੇ, ਠੀਕ ਆ ਵੀਰੇ। ਦੁੱਧ ਕਿਵੇਂ ਕਿੰਨਾ ਬਾਈ ਇਹਦੇ ਥੱਲੇ?
ਤੇ ਦੁੱਧ ਹੁਣ ਬਈ 10 ਕਿਲੋ ਹੋਊਗਾ।
10 ਕਿਲੋ। ਕੀ ਰੇਟ ਰਹੂਗਾ ਵੀਰੇ ਇਹਦਾ ਬਾਈ?
ਹਾਂ, ਇਹਦਾ ਯਾਰ ਮੁੱਲ ਤਾਂ ਜਿੰਨਾ ਮਰਜ਼ੀ ਕਰਾ ਜਾਂਗੇ, ਆਪਾਂ 1.35 ਦੇ ਦਿਆਂਗੇ।
1.35 ਦੀ ਦੇ ਦਿਆਂਗੇ।
ਹਾਂ, ਕਰ ਦਿਆਂਗੇ, ਕੋਈ ਨਹੀਂ ਸਰ ਉਹਦਾ।
ਲਾਡ ਪਿਆਰ ਵਿੱਚੋਂ ਥੋੜਾ ਬਹੁਤਾ ਬਾਈ ਕੱਢੀ ਬਾਹਰ ਨੂੰ ਤੋਰੀ ਵੀਰੇ, ਮਾੜਾ ਖੋਲੀ ਇਹਨੂੰ ਭਰਾ। ਲੈ ਵੀ ਮਿੱਤਰੋ, ਸੂਈ ਸਵਾਈ ਝੋਟੀ ਆ, 10 ਕਿਲੋ ਦੁੱਧ ਕੰਡੇ ਲਾਉਂਦੀ ਆ ਮਿੱਤਰੋ। ਕੱਟਾ ਕੱਟਾ ਮਗਰ ਕੇ ਕੱਟੀ ਵੀਰੇ?
ਕੱਟੇ ਤਿੰਨਾਂ ਮਗਰ ਹੀ ਕੱਟੇ ਆ ਜੀ।
ਕਿਸੇ ਮਗਰੀ ਕੱਟੇ, ਕੱਟਾ ਇਹਦੇ ਮਗਰ ਆ ਮਿੱਤਰੋ। ਚੋਣ ਚਾਣ ਦੀ ਚੰਗੀ ਆ, ਲੇਵੇ ਭਾਂਡੇ ਵੱਲੋਂ ਖਰੀ ਆ ਝੋਟੀ, ਵੱਲੋਂ ਥੱਲੋਂ ਤਿਆਰੀ ਤੂਰੀ ਬਹੁਤ ਜ਼ਬਰਦਸਤ ਆ। ਰੇਟ ਆ ਜਿਹੜਾ ਉਹ 1,35,000 ਰੁਪਈਆ ਵਾ, ਮਾਣ ਤਾਣ ਹੋ ਜਾਊਗਾ ਵਿੱਚੋਂ। ਸੋਹਣੀ ਝੋਟੀ ਆ, ਜਿਹੜਾ ਭਰਾ ਘਰੇ ਮੈਂਹ ਲੈਣ ਨੂੰ ਚੰਗੀ ਸੁਨੱਖੀ ਮੈਂਹ ਲੱਭਦਾ ਫਿਰਦਾ ਤਾਂ ਫਿਰ ਬਾਈ ਬਾਈ ਨਾਲ ਗੁਰਪ੍ਰੀਤ ਨਾਲ ਰਾਬਤਾ ਕਾਇਮ ਕਰ ਲਿਆ ਜੇ, ਟਿਕਾਣੇ ਦੀ ਮੈਂਹ ਆ।
ਇਹਦਾ 4 ਸੂਏ ਪੀਣ ਵਾਲੀ ਆ ਜੀ।
ਪੂਰੀ ਸ਼ੌਕੀਨ ਝੋਟੀ ਆ, ਕਿਉਂਕਿ ਇਹੋ ਜਿਹੀ ਤੋਕੜ ਗੱਭਣ ਹੋ ਕੇ ਵੀ ਝੋਟੀ ਚੰਗੀ ਕੀਮਤ ਤੇ ਵਿਕ ਜਾਂਦੀ ਆ। ਹਮੇਸ਼ਾ ਚੰਗਾ ਪਸ਼ੂ ਚੰਗੇ ਰੇਟ ਤੇ ਰਹਿੰਦਾ ਵਾ। ਅੱਛਾ ਵੀਰੇ, 2 ਨੰਬਰ ਵਾਲੀ ਕਾਲੀ ਮੈਂਹ ਆ ਜਿਹੜੀ ਬਾਈ ਗੁਰਪ੍ਰੀਤ ਵੀਰੇ।
ਇਹ ਕਾਲੀ ਮੈਂਹ ਜੀ ਪਰਸੋਂ ਸੂਈ ਵੀ ਆ।
ਜੀ।
ਇਹ ਮੈਂਹ ਦੂਜਾ ਸੂਆ ਜੀ।
ਜੀ।
ਤੇ ਇੱਕ ਮਿੰਟ, 17 ਕਿਲੋ ਦੁੱਧ।
ਠੀਕ ਹੈ ਵੀਰੇ,
ਹਾਂਜੀ, ਮੁਕਤਸਰ ਤੋਂ ਆਈ ਆ ਜੀ ਇਹ।
ਮੁਕਤਸਰ ਦੇ ਇਲਾਕੇ ਦੀ ਆ ਹੈ
ਮੁਕਤਸਰ ਦੇ ਇਲਾਕੇ ਦੀ ਮੈਂਹ, ਜਾਤ ਪਾਤ ਮੈਂਹ ਦੀ ਬਹੁਤ ਆ ਜੀ।
ਨਾ, ਕੁਆਲਿਟੀ ਬਹੁਤ ਜ਼ਬਰਦਸਤ ਹੈ ਨਾ ਵੀਰੇ। ਸੇ ਸੂਆ ਵੀਰੇ ਕਿੰਨਵਾਂ ਸੂਈ ਐਤਕੀ ਇਹ?
ਹਾਂਜੀ, ਇਹ ਸੂਆ ਸੂਆ ਜੀ ਦੂਜਾ ਜੀ। ਇੱਧਰ
ਦੂਜਾ ਸੂਆ ਸੂਈ ਆ। ਚੋਣ ਚਾਣ ਕਿਵੇਂ ਲੱਗਾ ਵੀਰੇ?
ਬਾਈ ਕਮਾ ਬੇ ਚੋਣ ਦੀ ਨਾ ਕੋਈ ਮੈਂਹ ਮਾੜੀ ਹੋ ਗਈ ਆਪਣੀ ਬਾਈ।
ਠੀਕ ਹੈ, ਲੇਵਾ ਬੜਾ ਚੰਗਾ ਮੈਂਹ ਥੱਲੇ ਕਰਮ ਵਾਲੀ ਤਾਂ ਥੋੜੀ ਜਿਹੀ ਆਲ ਕਰਦੀ ਆ, ਨਹੀਂ ਤਾਂ ਲੰਮੀ ਤੋਰ ਦਿੰਦੇ ਹਨਾ।
ਮੈਂ ਹਾਂ ਹਾਂ, ਥੋੜੀ ਮੂਰੀ ਤੇ ਕਰਦੇ, ਹੁਣੇ ਆਈ ਆ ਜੀ
ਹੁਣੇ ਹੀ ਆਈ, ਠੀਕ ਆ। ਅੱਛਾ, ਦੁੱਧ ਕਿੰਨਾ ਚੱਲਦੀ ਆ ਹੁਣ ਵੀਰੇ ਇਸ ਟਾਈਮ?
ਇਹ ਬਾਈ। ਹੁਣ 10-11 ਕਿਲੋ ਬੋਲਾ ਹੋਊਗਾ, ਐਵੇਂ ਆਪਾਂ ਕਹਿ ਦਈਏ ਬਾਈ 16 ਕਿਲੋ ਦਾ ਕਹਿੰਦੇ ਆ, ਪਰ ਮੈਂ ਮੰਨਦਾ ਵੀ ਹੁਣ ਮੈਂ 15 ਕਿਲੋ ਖੁੱਲਾ ਦੁੱਧ ਦੇ ਦੂਗੀ।
10-11 ਕਿਲੋ। ਪੀਕ ਲੈਵਲ ਦਾ ਰਿਕਾਰਡ ਕਿੰਨਾ ਦੱਸਿਆ ਉਹਨਾਂ ਨੇ?
ਮੈਂ 17 18 ਤੇ ਚਲੋ।
15 ਤਾਂ ਹੱਸ ਕੇ ਦੇ ਦੂਗੀ ਬਾਈ।
ਹਾਂ ਬਈ, ਜੇ ਆਪਦੀ ਹਿੰਮਤ ਆ, ਊਂ ਖਾਣ ਪੀਣ ਦੀ ਪੱਕੀ, ਜਿਹੜਾ ਕੁਛ ਮਰਜ਼ੀ ਪਾਈ ਜਾਓ। ਤਾਜ਼ਾ ਬੱਚਾ ਮਗਰ ਕੱਟਾ।
ਕੱਟਾ ਮਗਰ ਹੈ ਕਿ ਤੀਜਾ ਦਿਨ ਅੱਜ ਸੂਈ ਨੂੰ ਵੀਰੇ ਨੂੰ?
ਹਾਂ, ਕੋਈ ਨੂਰ ਦਾ ਕੱਟਾ ਜੀ।
ਕੋਹੇ ਨੂਰ ਦਾ ਕੱਟਾ, ਤੀਜਾ ਦਿਨ ਅੱਜ ਸੂਈ ਨੂੰ ਹੈ।
ਤੀਜਾ ਦਿਨ ਸੂਈ ਨੂੰ ਜੀ।
ਠੀਕ ਹੈ ਵੀਰੇ, ਇਹਦਾ ਰੇਟ ਬਾਈ
ਇਹਦਾ ਮੁੱਲ ਸਰਵੇ ਫੋਨ ਤੇ ਕਰ ਲਾਂਗੇ ਯਾਰ ਵੀਰੇ।
ਫੋਨ ਤੇ ਕਰ ਲਾਂਗੇ। ਆਈਡੀਆ ਕੋਈ 2-2.5 ਤਾਂ ਨਹੀਂ ਹੁੰਦਾ, ਨਰਮ ਹੀ ਹੋਊਗਾ?
ਨਹੀਂ, ਦੇ ਦਿਆਂਗੇ, 2 ਤੋਂ ਅੰਦਰ ਹੀ ਆ।
2 ਤੋਂ ਅੰਦਰ ਹੀ ਹੈ, ਠੀਕ ਹੈ ਵੀਰੇ।
ਹਾਂ,
ਲੈ ਜੀ ਮਿੱਤਰੋ, ਕਿਉਂਕਿ ਮੈਂ ਕਲੀਅਰ ਤਾਂ ਕਰ ਦਿੰਦਾ ਹੁਣ ਵੀ ਤੁਹਾਨੂੰ ਖਰੀਦਣ ਲੱਗੇ ਨੂੰ ਉਸ ਭਰਾ ਨੂੰ ਪਤਾ ਲੱਗ ਜਾਵੇ ਕਿੰਨੇ ਰੇਟ ਵਾਲੀ ਆ। ਹੁਣ ਆਜੋ ਇੱਕ ਨਗੀਨਾ ਵਿਖਾਉਣਾ ਤੁਹਾਨੂੰ ਮਿੱਤਰੋ, ਟੌਪ ਦੀ ਜਰਸੀ ਵੱਛੀ ਪੰਜਾਬ ਵਾਲੀ। ਕਿੰਨੇ ਦਿਨਾਂ ਦੀ ਕੱਚੀ ਆ ਇਹ ਵੀਰੇ? ਵੀਰੇ ਪਹਿਲਾਂ ਨਾ ਕਿ ਦੂਜੇ ਸੂਏ ਬਾਈ?
ਇਹ ਬਾਈ ਮਾਲਕਾਂ ਦਾ ਪਹਿਲਣ ਕਹਿ ਕੇ ਦੀ, ਪਰ ਅਸੀਂ ਆਪਦੇ ਆਈਡੀ ਨਾਲ ਦੂਜੇ ਨਹੀਂ ਸਮਝ ਕੇ ਲਈ ਆ, ਪਰ ਮਾਲਕਾਂ ਨੇ ਸਾਨੂੰ ਪਹਿਲਣ ਕਿਹਾ, ਉਹ ਕਹਿੰਦੇ ਪਹਿਲੇ ਸੂਏ ਹੀ ਆ ਵੀ, ਉਹ ਕਹਿੰਦੇ ਹਾਂ।
ਠੀਕ ਹੈ ਵੀਰੇ, ਠੀਕ ਆ। ਤੇ ਦੰਦੋਂ ਤਾਂ ਨਹੀਂ ਵੇਖੀ ਫਿਰ ਹਜੇ?
ਨਹੀਂ ਬਾਈ, ਵੇਖੀ ਨਹੀਂ, ਝੂਠ ਨਹੀਂ ਮਾਰਨਾ, ਜਿਹੜੀ ਐਵੇਂ ਆਪਾਂ ਕਹਿ ਦਈਏ ਚੌਕੀ ਦੁਕੀ।
ਠੀਕ ਆ। ਹਾਂ ਨਹੀਂ ਸਿਆਣੀ ਗੱਲ, ਬਰੀਕੀ ਬਰੂਕੀ ਬੜੀ ਆ ਵੱਛੀ ਵਿੱਚ ਹਨਾ ਵੀਰੇ ਯਾਰ, ਬਿਊਟੀ ਬਾਟੀ ਦੀ ਕਮਾਲ ਆ ਯਾਰ ਹਨਾ।
ਬਿਲਕੁਲ ਜੀ। ਹਾਂ,
ਨਹੀਂ ਠੀਕ ਆ ਵੀਰੇ ਯਾਰ।
ਇਹ ਸਰਬੇ ਗਾਂ ਬਾਈ ਘੱਟ ਲੈਨੇ ਆ, ਇਹਦਾ ਚੰਗੀ ਲੱਗੀ ਮਿੱਤਰ ਨੇ ਤੋਹਫਾ ਹੀ ਲੈ ਕੇ ਭੇਜਿਆ ਆਪਣੇ ਕੋਲੇ।
ਹਾਂ ਨਹੀਂ ਨਹੀਂ ਠੀਕ ਹੈ ਵੀ ਨਗੀਨਾ ਹੀ ਆ ਯਾਰ ਬਾਈ। ਚਲੋ ਲੈਣੀ ਨਾ ਲੈਣੀ ਉਹ ਤਾਂ ਅਗਲੇ ਦੀ ਇੱਛਾ ਹਨਾ। ਟੌਪ ਆ, ਜਾਣੀ ਕਿ ਕਹਿਣ ਤੋਂ ਭਾਵੇ ਆ ਵੀ ਕਰਮ ਵਾਲੀ ਦਾ ਨਾ ਅੰਤ ਕੋਈ ਨਹੀਂ ਬੈਠਦਾ ਬਾਈ। ਬਰੀਕੀ ਵੀਰੇ ਲੰਮੀ ਤੋਰਦੇ ਮਾੜੀ ਜੀ ਨੂੰ ਭਰਾ ਬਣ ਕੇ। ਲੈ ਵੀ ਮਿੱਤਰੋ, ਐਂਡੀ ਆ ਜਾਵਾਂ, ਤੁਹਾਨੂੰ ਮੈਂ ਤੋਰ ਕੇ ਲੰਮੀ ਵਿਖਾ ਦੇਣੀ ਆ। ਲਿਆ ਵੀਰੇ ਮੋੜ ਲਿਆ ਬਾਈ। ਬਹੁਤ ਸੋਹਣੀ ਜਿਹੜੀ ਥੱਲੋਂ ਤਿਆਰੀ ਦੇ ਵਿੱਚ ਆ ਕਰਮ ਵਾਲੀ, ਕਿਉਂਕਿ ਹਜੇ ਦੇਣੇ ਨੇ ਕਰਮ ਵਾਲੀ ਨੇ ਬਾਹਲੇ ਨਹੀਂ ਤਾਂ 10-15 ਤਾਂ ਲੈ ਜੂ ਬਾਈ।
ਅਰੇ ਪਤਾ ਜੀ 10 ਤਾਂ ਖੁੱਲੇ ਲੈ ਜੂ ਜੀ ਬਾਕੀ
ਨਹੀਂ ਠੀਕ ਆ, ਤੋਰ ਤਾਰ ਵੀ ਬਹੁਤ ਚੰਗੀ ਆ ਬੈਠ ਦੀ।
ਇਹਦੇ। ਨਹੀਂ ਨਹੀਂ ਮੈਂ
ਘਰੇ ਦੁੱਧ ਪੀਣ ਵਾਲੇ ਲਈ ਕਹਿਣਾ ਚਾਹੀਦਾ ਹਨਾ, ਜਿਵੇਂ ਕਿਸੇ ਨੂੰ ਦੁੱਧ ਪੀਣਾ ਚਾਰ ਸੂਏ ਰੱਖਣ ਵਾਲੀ ਚੀਜ਼ ਆ ਯਾਰ।
ਹਾਂਜੀ ਹਾਂਜੀ ਬਿਲਕੁਲ ਜੀ, ਬਰੀਡਿੰਗ ਵਾਸਤੇ ਬਹੁਤ ਚੰਗੀ ਚੀਜ਼ ਹੈ।
ਨਹੀਂ ਠੀਕ ਆ ਬਾਈ, ਹੈ ਵੀ ਅੰਡੀ ਆ ਜਮਾ ਬਾਈ। ਨਹੀਂ ਠੀਕ ਆ ਬਾਈ ਯਾਰ, ਓਕੇ ਆ।
ਇੱਕ ਝੋਟੀ ਅੰਦਰ
ਮੈਨੂੰ ਤਾਂ ਲੱਗੀ ਸੋਹਣੀ ਭਰਾਵਾ, ਗਾ ਲੋਕਾਂ ਦਾ ਪਤਾ ਕੋਈ ਨਹੀਂ ਹਨਾ।
ਹੈ।
ਇਹ ਮੈਨੂੰ ਤਾਂ ਲੱਗੀ ਸੋਹਣੀ, ਬਾਹਰ ਲੋਕਾਂ ਦਾ ਪਤਾ ਕੋਈ ਨਹੀਂ ਹਨਾ। ਇਹਦਾ ਰੇਟ ਵੀਰੇ?
ਇਹਦਾ ਯਾਰ ਸਰਬੇ ਵੀਰੇ ਰੇਟ ਯਾਰ ਜਿੰਨਾ ਮਰਜ਼ੀ ਕਰੀ ਜਾਈਏ, ਇਹ ਆਪਾਂ ਲੱਖ ਰੁਪਏ ਦੀ ਦੇਣੀ ਆ।
ਹਾਂ, ਲੱਖ ਰੁਪਏ ਦੀ ਦੇਣੀ ਆ, ਵਿੱਚੋਂ ਥੋੜਾ ਬਹੁਤਾ ਲਾਡ ਪਿਆਰ ਕਰ ਦਿਆਂਗੇ।
ਹਾਂ ਨਾ, ਹਾਂ ਕਰ ਦਿਆਂਗੇ, ਕੋਈ ਨਹੀਂ ਉਹਦਾ। ਚਲੋ ਕੋਈ ਭੈਣ ਭਰਾ ਐਵੇਂ ਲੋਕਾਂ ਕੋ ਆਪਾਂ 1.25 ਨਹੀਂ ਮੰਗਣਾਗਾ।
ਠੀਕ ਆ।
ਪਤਾ ਕੀ ਆ, ਅਸੀਂ ਤਾਂ ਇਹ ਸੋਚ ਕੇ ਲਈਏ ਜੇ ਵੇਗੀ ਤਾਂ ਵੇਚ ਦਿਆਂਗੇ, ਨਹੀਂ ਤੇ ਘਰੇ ਚੋਈ ਜਾਵਾਂਗੇ।
ਹਾਂ, ਘਰੇ ਚੋਈ ਜਾਵਾਂ, ਚੀਜ਼ ਵੀ ਚੋਣ ਵਾਲੀ ਆ।
ਵੀ ਇੱਕ ਦੁੱਧ ਵਾਲੀ ਰੱਖਣੀ ਆ, ਇਹਨੂੰ ਰੱਖ ਲਾਂਗੇ। ਵੀ ਜੇ
ਨਹੀਂ ਯਾਰ ਇਹੋ ਜਿਹੀ ਬੱਚੀ ਬਾਈ ਤੋਕੜ ਗੱਭਣ ਕਰਕੇ ਪਾਉਂਦੀ ਨਹੀਂ ਵੀ।
ਅੱਜ ਦੇ ਘੜੀ 'ਚ ਬਈ 1.25 ਲੱਖ 1.5 ਲੱਖ ਮੈਂ ਤੇ ਲਾਵਾਂਗੇ ਅਸੀਂ ਵੀ।
ਹਾਂ ਤੇ ਬਾਈ ਦੁੱਧ ਨੇ 20-22 ਕਿਲੋ ਦੇ ਜਾਣਾ ਬਾਈ।
ਹਾਂ ਚਲੋ
ਅੱਛਾ ਵੀਰੇ, ਮੈਂ ਝੋਟੀ ਲਿਆਈ ਚੌਥੀ ਆਪਣੀ ਜਿਹੜੀ ਆ ਵੀਰੇ।
ਲਿਆਉਣੇ।
ਅੱਛਾ ਵੀਰੇ, ਇਹ ਕਿੰਨਵਾਂ ਸੂਆ ਸੂਈ ਆ ਵੱਡੇ ਬਾਈ?
ਇਹ ਸੂਆ ਤਾਂ ਬਾਈ ਪਹਿਲਾਂ ਨਾ, ਪਰ ਹੈ ਦੂਜਣਾ ਵਰਗੀ ਆ ਇਹ।
ਹਾਂ ਲੱਗਦੀ ਦੂਜਾ। ਹਾਂ ਠੀਕ ਹੈ, ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂ, ਇਹਨੂੰ ਬਾਈ ਹੋ ਗਿਆ ਚੌਥਾ ਦਿਨ ਹੋਊਗਾ ਜੀ ਅੱਜ।
ਚੌਥਾ ਦਿਨ ਹੈ।
ਹਾਂ।
ਕਿੰਨੇ ਦੁੱਧ ਤੇ ਚੱਲਦੀ ਹੈ ਵੀਰੇ ਹੁਣ?
ਇਹਦੇ ਥੱਲੇ ਬਾਈ 8 ਕਿਲੋ ਬੋਲਾ ਹੋਊਗਾ ਹਜੇ।
8 ਕਿਲੋ। ਲੇਵੇ ਨੂੰ ਯਾਰ ਖਰੀ ਆ ਕੱਟੀ ਹੈ ਨਾ?
ਦੁੱਧ ਵਾਲੀ ਆ ਜੀ।
ਦੁੱਧ ਦੇ ਦੂ 10-11 ਕਿਲੋ ਕਿ ਨਹੀਂ ਵੀਰੇ?
ਦੇ ਦੂਗਾ, ਖੁੱਲਾ ਦੇਣਾ ਚਾਹੀਦਾ ਜੀ, ਜਾਤ ਬਰੀਡਿੰਗ ਬਹੁਤ ਸੀਲ ਸਾਊ, ਠੰਡੀ ਬਹੁਤ ਆ।
ਅੱਛਾ, ਚੋਣ ਚਾਣ ਚੰਗਾ ਹਨਾ?
ਠੰਡੀ ਤਾਂ ਬਾਹਲੀ ਆ ਜੀ। ਚੋਣ ਚੰਨ ਮੋਟਾ ਲੱਗਾ ਜੀ, ਥਣ ਕੱਢ, ਥਣ ਬਹੁਤ ਵਧੀਆ ਕੱਢਦੀ ਆ।
ਇਹ ਕਿੰਨੇ ਦੀ ਦੇ ਦਈਏ ਵੀਰੇ?
ਇਹ ਸਰਬੇ ਦਾ 140 ਆ ਯਾਰ ਬਾਈ।
ਮੁੱਲ 140 ਆ ਹੈ।
ਹਾਂ, ਕਰ ਦਿਆਂਗੇ।
ਲਾਡ ਪਿਆਰ ਕਰ ਦਿਆਂਗੇ ਬਾਈ ਫਿਰ। ਠੀਕ ਆ ਬਈ। ਲੈ ਵੀ ਮਿੱਤਰੋ ਦੇਖ ਲਓ ਝੋਟੀ, ਕਿਉਂਕਿ ਇਹ ਤੁਹਾਨੂੰ ਐਂਡ ਤੇ ਦਿਖਾਈ ਆ। ਦੇਖੋ ਲੇਵਾ ਲੂਵਾ। ਨਹੀਂ ਠੀਕ ਆ ਬਾਈ। ਆਹ ਬੱਚਾ ਆ ਗਿਆ ਇਹਦੇ ਮਗਰ ਹਨਾ ਵੀਰੇ?
ਹਾਂ ਤਾਜੀ ਆ, ਬਾਅਦ ਖੁਰਲੀ ਨਾਲ ਬੰਨਿਆ ਜੀ।
ਕੱਟਾ ਇਹਦੇ ਮਗਰ ਆ ਮਿੱਤਰੋ ਹੈ। ਅੱਛਾ ਗੁਰਪ੍ਰੀਤ, ਨੰਬਰ ਕਿੰਨਾ ਵੀਰੇ?
ਇੱਕ ਮਿੰਟ ਜੀ, ਇੱਕ ਮਿੰਟ। 98880
98880
800 ਪੂਰਾ 64 ਜੀ।
ਜੀ। ਤੇ ਇੱਕ ਵਾਰੀ ਹੋਰ ਬੋਲ ਦਈਏ ਵੀਰੇ ਮਾੜਾ ਗੁਰਪ੍ਰੀਤ, ਐਨ ਹੋ ਜੀ ਨੰਬਰ ਦੱਸ ਦਿਓ ਜੀ।
ਤੇ 98880 ਜੀ ਤੇ 800 ਪੂਰਾ 64 62 38 52 763, ਦੋਵੇਂ ਨੰਬਰ ਹੈ ਜੀ,
ਜੀ ਠੀਕ ਆ ਵੀਰੇ, ਇਹ ਦੋਵੇਂ ਨੰਬਰ ਆ ਹਨਾ? ਠੀਕ ਆ ਵੀਰੇ, ਦੋਵੇਂ ਹੀ ਲਾ ਦਈਏ ਕਿ ਇੱਕ ਲਾ ਦਈਏ ਸਕਰੀਨ ਦੇ ਉੱਤੇ?
ਦੋਨੇ ਹੀ ਲਾ ਦਿਓ।
ਦੋਨੇ ਠੀਕ ਆ ਵੀਰੇ। ਲੈ ਮਿੱਤਰੋ ਦੋਵੇਂ ਨੰਬਰ ਮੈਂ ਸਕਰੀਨ ਦੇ ਉੱਤੇ ਲਾਏ ਹੋਏ ਆ। ਪਿੰਡ ਘੱਲ ਕਲਾਂ ਬਾਈ ਕੌਰ ਸਿੰਘ ਸਰਪੰਚ ਦੇ ਘਰੇ ਤੁਸੀਂ ਆਉਣਾ ਵਾ, ਬਾਈ ਗੁਰਪ੍ਰੀਤ ਦੇ ਨਾਲ ਕਰਨੀ ਆ ਤੁਸੀਂ ਗੱਲਬਾਤ, ਤੇ ਜਾਨਵਰ ਤੁਹਾਨੂੰ ਦਿਖਾਤੇ ਚਾਰੇ ਹਨਾ ਬਾਈ।
ਹਾਂਜੀ।
ਤੇ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ।